ਅੰਕਨੁਰ ਲਾਮਨਿਸਟਰੀ ਦਾ ਰਿਪਰੈਜ਼ੈਂਟੇਟਿਵ ਆ 2 ਸਾਲ ਪਹਿਲਾਂ ਵੀ ਇਹਨਾਂ ਨੇ ਜਿਹੜਾ 크ਰੂਸੇਡ ਵਰਡ ਆ ਉਹ ਯੂਜ਼ ਕੀਤਾ ਸੀਗਾ ਗੁਰਦਾਸਪੁਰ। ਹੋਰ ਉਦੋਂ ਵੀ ਅਸੀਂ ਇਤਰਾਜ਼ ਜਤਾਇਆ ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ ਪਰ ਉਸ ਤੋਂ ਬਾਅਦ ਨਾ ਦੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਾ ਇਹ ਆਪਣੀ ਆਤਾਂ ਤੋਂ ਹਟੇ। ਲਗਭਗ ਤਾਂ 3-4 ਸਾਲ ਹੋ ਗਏ ਨੇ ਇਹ ਜਿਹੜੇ ਪਾਸਟਰਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ 크ਰੂਸੇਡ ਕਾਲ ਕਰ ਦਿੰਦੇ ਨੇ ਜਿਹਨੂੰ ਅਸੀਂ ਦੂਸਰੇ ਧਰਮਾਂ ਦੇ ਖਿਲਾਫ ਹਥਿਆਰਬੰਦ ਜੰਗ ਦਾ ਨਾਮ ਦਿੰਦੇ ਆ ਕਤਲੋ ਆਮ ਦਾ ਨਾਮ ਦਿੰਦੇ ਆ। ਉਦੇ ਭਾਵੇਂ ਹੈ ਕਿ ਜਿਹੜੇ ਮੁਸਲਮਾਨ ਨੇ ਉਹਨਾਂ ਨੂੰ ਪਰਮਿਸ਼ਨ ਨੇ ਦਰਕਾਰਿਆ ਆ ਔਰ ਉਹਨਾਂ ਨੂੰ ਮਾਰਨਾ ਜਿਹੜਾ ਪੁੰਨ ਦਾ ਕੰਮ ਆ ਜੇ ਇਹ ਲੋਕ ਨਹੀਂ ਰੋਕੇਗੇ ਤੇ ਕੱਲ ਨੂੰ ਤਲਵਾਰਾਂ ਉੱਠਣਗੀਆਂ ਬੰਦੂਕਾਂ ਉੱਠਣਗੀਆਂ ਤੇ ਇੱਥੇ ਵਿੱਚ ਉਹ ਹੀ 47 ਵਾਲਾ ਮਾਹੌਲ ਬਣ ਸਕਦਾ ਹੈ ਜਿਹੜੇ ਬੰਦੇ ਨਹੀਂ ਕਤਲ ਕੀਤੇ ਗਏ ਉਹਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਗਿਆ ਇਹ ਜਿਹੜੇ ਕਹਿ ਰਹੇ ਆ ਕਿ ਕੁਰਸੇੜ ਦਾ ਮਤਲਬ ਆ ਨਹੀਂ ਆ ਨਹੀਂ ਆਪਾਂ ਸਾਰੇ ਵੀਰ ਬੈਠੇ ਆ ਕਿਸੇ ਨੇ ਥੋੜਾ ਪੜਿਆ ਕੋਈ ਬਹੁਤਾ ਪੜਿਆ ਜਿਹੜਾ ਇਤਿਹਾਸ ਆ ਇਤਿਹਾਸ ਲੂਣ ਮਿਰਚ ਜਿਹਾ ਸਵਾਦ ਨਹੀਂ ਆਦਾ ਇਹਨਾਂ ਨੇ ਮੇਰੇ ਖਿਲਾਫ ਜਨਿੰਦਰ ਗੁਰਦਾਸਪੁਰ ਲੁਧਿਆਣਾ ਅੰਮ੍ਰਿਤਸਰ ਪਰਚੇ ਦਿੱਤੇ ਨੇ ਜਿੱਥੇ ਜਿੱਥੇ ਇਹਨਾਂ ਦਿੱਤੇ ਨੇ ਉੱਥੇ ਉੱਥੇ ਪਰਚੇ ਸੀ ਜਾ ਦੇਣ ਜਾ ਰਹੇ ਹਾਂ ਵਾਰ ਫੋਰ ਹੋਲੀ ਲੈਣ ਦਾ ਪਹਿਲਾਂ ਤਾਂ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਣ ਦਾ ਜਿਹਦੇ ਵਾਸਤੇ ਪਰਸੀਡ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਿਆ ਮੈਂ ਹੁਸ਼-ਹੁਸ਼ ਕਰਕੇ ਬੱਚੇ ਜਿੰਦੇ ਕਹਾ ਲੋਕਾਂ ਦੇ ਜਾਂ ਮੈਂ ਕੁੜੀਆਂ ਸੁੱਟ ਰਿਹਾ ਵਾਂ ਜਾਂ ਮੈਂ ਮੁਰਦੇ ਜ਼ਿੰਦਾ ਕਰਨ ਦਾ ਮੈਂ ਡਰਾਮਾ ਕਰ ਰਿਹਾ ਵਾਂ ਭਾਜੀ ਪ੍ਰਸ਼ਾਸਨ ਸੁਣੇ ਨਾ ਸੁਣੇ ਪਰ ਅਸੀਂ ਹੁਣ ਸਿਰ ਤੇ ਪੱਗ ਬੰਨੀ ਹੈ ਕੋ ਘਰ ਆ ਕੇ ਸਾਡੇ ਸਿਰ ਸਿਰ ਦੀ ਗੱਲ ਨੂੰ ਪਾਏ ਪਹੇਗਾ ਕਿ ਅਸੀਂ ਫਿਰ ਲਿਹਾਜ ਥੋੜਾ ਕਰਾਂਗੇ ਕੁਛ ਨਾ ਕੁਛ ਅਸੀਂ ਅੱਗੋਂ ਚਾਰਾ ਕਰਾਂਗੇ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਕੁਰਸੀੜ ਦੀ ਕਾਲ ਵਾਲਾ ਵਰਡ ਹੀ ਨਹੀਂ ਵਰਤੇ ਆ ਤੁਸੀਂ ਉਦੋਂ ਕਿਤੇ ਜਾ ਕੇ ਦੇਖਦੇ ਰਤਨ ਸਿੰਘ ਚੌਂਕ ਦੇ ਵਿੱਚ ਜਿਹੜਾ ਬੋਰਡ ਲੱਗਾ ਸੀਗਾ ਉਹਦੇ ਵਿੱਚ ਕੁਰਸੀੜ ਵਰਡ ਯੂਜ਼ ਕੀਤਾ ਗਿਆ ਸੀ ਜਦ ਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਉਹ ਵਰਡ ਯੂਜ਼ ਨਹੀਂ ਕੀਤਾ ਅਸੀਂ ਰਲ ਕੇ ਫਿਰ ਆਪਣੇ ਤੌਰ ਤੇ ਧਾਰਮਿਕ ਰੂਪ ਦੇ ਵਿੱਚ ਕੋਈ ਅਕੂ ਜਿਹੜਾ ਵਾ ਰੂਪ ਦੇਖਾਓ ਜਿਹੜੀ ਉਹ ਲਿਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਕਮਰ ਮਰਿੰਦਰ ਸਿੰਘ ਹੈ ਜੀ ਹਾਂ ਜੀ ਅਸੀਂ ਥੋੜੇ ਦਿਨ ਪਹਿਲਾਂ ਵੀ ਜਦੋਂ ਕ੍ਰੂਸੇਡ ਵਰਡ ਇਹਨਾਂ ਨੇ ਯੂਜ਼ ਕੀਤਾ ਸੀਗਾ ਅਸੀਂ ਉਸ ਦਿਨ ਕਮਿਸ਼ਨਰ ਆਫ ਪੁਲਿਸ ਨੂੰ ਮਿਲੇ ਸੀਗੇ ਉਸ ਦਿਨ ਵੀ ਸਾਨੂੰ 5-6 ਘੰਟੇ ਦੀ ਜਦੋਜਹਿਦ ਤੋਂ ਬਾਅਦ ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਅੰਕੂ ਨੂਰਲਾ ਮਿਨਿਸਟਰੀ ਦਾ ਉਹ ਰਿਪਰੈਜ਼ੈਂਟੇਟਿਵ ਹੈ ਗੌਰਵ ਉਨ੍ਹਾਂ ਵੱਲੋਂ ਮਾਫੀਨਾਮਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ ਜਦੀ ਕਾਪੀ ਵਾਸਤੇ ਅਸੀਂ ਆਰਟੀਆਈ ਫਾਈਲ ਕੀਤੀ ਹੋਈ ਆ ਔਰ ਇਹਦਾ ਕਾਰਨ ਇਹ ਆ ਕਿ 2 ਸਾਲ ਪਹਿਲਾਂ ਵੀ ਇਹਨਾਂ ਨੇ ਜਿਹੜਾ 크ਰੁਸੇਡ ਵਰਡ ਆ ਉਹ ਯੂਜ਼ ਕੀਤਾ ਸੀਗਾ ਗੁਰਦਾਸਪੁਰ ਔਰ ਉਦੋਂ ਵੀ ਅਸੀਂ ਇਤਰਾਜ਼ ਜਤਾਇਆ ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ ਪਰ ਉਸ ਤੋਂ ਬਾਅਦ ਨਾ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਾ ਇਹ ਆਪਣੀ ਆਤਾਂ ਤੋਂ ਹਟੇ ਹੁਣ ਇੱਥੇ ਜਦੋਂ ਸਾਰੀ ਗੱਲਬਾਤ ਚੱਲ ਰਹੀ ਹੈ ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜੀ ਚੀਜ਼ ਐਡ ਕਰਨੀ ਚਾਹਵਾਂਗਾ 크ਰੁਸੇਡ ਦੀ ਹਿਸਟਰੀ ਦੇ ਵਿੱਚ ਇੱਕ ਟੌਪਿਕ ਆ ਇੱਕ ਕੈਰਨ ਆਰਮਸਟ੍ਰॉन्ग ਦੀ ਕਿਤਾਬ ਆ ਹੋਲੀਵ ਉਹ ਐਂਕਰ ਬੁੱਕ ਦੀ ਪਬਲਿਕੇਸ਼ਨ ਆ ਉਹਦੇ ਪੇਜ ਨੰਬਰ 3 ਤੇ ਲਿਖਿਆ ਹੈ ਕਿ ਕ੍ਰੁਸੇਡ ਜਿਹੜੀ ਆ ਉਹਦੇ ਜਿਹੜਾ ਪੋਪ ਆਰਬਨ 2 ਜਿਨੇ ਸਭ ਤੋਂ ਪਹਿਲਾਂ 27 ਨਵੰਬਰ 1095 ਦੇ ਵਿੱਚ ਕ੍ਰੁਸੇਡ ਦੀ ਕਾਲ ਦਿੱਤੀ ਉਹਨੇ ਮੁ슬ਮਾਨਾਂ ਵਾਸਤੇ ਇੱਕ ਵਰਡ ਯੂਜ਼ ਕੀਤਾ ਸੀਗਾ ਆ ਕਰਸਡ ਰੇਸ ਰੇਸ ਐਲੀਨੇਟਡ ਬਾਈ ਗੋਡ ਵਿਚ ਨਾਟ ਇੰਟਰਸਟਡ ਇਨ ਗੋਡ ਕਿਲਿੰਗ ਦੋਜ਼ ਗੋਡਲੈਸ ਮੌਨਸਟਰਸ ਵਾਜ਼ੇ ਹੋਲੀ ਐਕਟ ਉਹਦੇ ਭਾਵੇਂ ਹੈ ਕਿ ਜਿਹੜੇ ਮੁ슬ਮਾਨ ਨੇ ਉਹਨਾਂ ਨੂੰ ਪਰਮਿਸ਼ਨ ਨੇ ਦਰਕਾਰ ਆਇਆ ਔਰ ਉਹਨਾਂ ਨੂੰ ਮਾਰਨਾ ਜਿਹੜਾ ਪੁੰਨ ਦਾ ਕੰਮ ਆ ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ ਕਿ ਜਦੋਂ ਮਾਰਾ ਜਿਹੜਾ ਇਹਦਾ ਸੀਰੀਆ ਦਾ ਸ਼ਹਿਰ ਆ ਉਹਦੇ ਉੱਤੇ ਜਦੋਂ ਕ੍ਰੂਸਿਡਰ ਦੇ ਦੌਰਾਨ ਵਾਰ ਹੋਈ ਤੇ ਇਹਨਾਂ ਨੂੰ ਐ ਲੱਗਾ ਜਿਹੜੇ ਕ੍ਰੂਸੇਡ ਦੇ ਸੋ ਕਾਲਡ ਵਾਰੀਅਰ ਸੀਗੇ ਕਿ ਇਹਨਾਂ ਨੇ ਜਿਹੜੇ ਸੋਲਜਰ ਨੇ ਰਹਿਣ ਵਾਲੇ ਉਹਨਾਂ ਨੇ ਸੋਨਾ ਖਾ ਲਿਆ ਉਹਨਾਂ ਦੇ ਪੇਟ ਚਾਕ ਕੀਤੇ ਗਏ ਔਰ ਜਿਹੜੇ ਬੰਦੇ ਨਹੀਂ ਕਤਲ ਕੀਤੇ ਗਏ ਉਹਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਗਿਆ ਇਹ ਜਿਹੜੇ ਕਹਿ ਰਹੇ ਆ ਕਿ ਕੁਰਸੇਡ ਦਾ ਮਤਲਬ ਆ ਨਹੀਂ ਆਉ ਨਹੀਂ ਆਪਾਂ ਸਾਰੇ ਵੀਰ ਬੈਠੇ ਆ ਕਿਸੇ ਨੇ ਥੋੜਾ ਪੜਿਆ ਕੋਈ ਬਹੁਤਾ ਪੜਿਆ ਜਿਹੜਾ ਇਤਿਹਾਸ ਆ ਇਤਿਹਾਸ ਲੂਣ ਮਿਰਚ ਜਿਹਾ ਸਵਾਦ ਨਹੀਂ ਹੁੰਦਾ ਇਤਿਹਾਸ ਇਤਿਹਾਸ ਹੁੰਦਾ ਕਿਸੇ ਨੂੰ ਚੰਗਾ ਲੱਗੇ ਜਾਂ ਮਾੜਾ ਲੱਗੇ ਜਿਹੜੀ ਕੁਰਸੇਡ ਵਾਰ ਆ ਵਾਰ ਫੋਰ ਹੋਲੀ ਲੈਂਡ ਆ ਪਹਿਲਾਂ ਤੇ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਂਡ ਆ ਜਿਹਦੇ ਵਾਸਤੇ ਕੁਰਸੇਡ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਿਆ ਉਸ ਤੋਂ ਇਲਾਵਾ ਤੁਸੀਂ ਜੇ ਮੈਂ ਸਾਰੇ মিডিਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜਾ ਜਆ ਪਿੰਡਾਂ 'ਚ ਜਾ ਕੇ ਮਿਹਨਤ ਕਰੋ ਤੁਹਾਨੂੰ ਪਤਾ ਲੱਗੇਗਾ ਕਿ ਕਿਦਾਂ ਭਾਈਚਾਰੇ ਦੇ ਅੰਦਰ ਇਹ ਜ਼ਹਿਰ ਕੋਲ ਰਹੇ ਆ ਕਿ ਜੇ ਕੋਈ ਹਿੰਦੂ ਆ ਜੇ ਕੋਈ ਸਿੱਖ ਆ ਉਹਦੇ ਕੋਲੋਂ ਤੁਸੀਂ ਕੁਝ ਖਾਣਾ ਨਹੀਂ ਕੁਝ ਪੀਣਾ ਨਹੀਂ ਗੁਰੂ ਸਾਹਿਬਾਨ ਨੂੰ ਦੇਵੀ ਦੇਵਤਿਆਂ ਨੂੰ ਮਾੜਾ ਬੋਲਣਾ ਸ਼ੈਤਾਨ ਬੋਲਣਾ ਇੱਕ ਇਹਨਾਂ ਦਾ ਇੱਕ ਪਾਸਟਰ ਹੀ ਸੀਗਾ ਉਹਨੇ ਕੁਝ ਸਾਲ ਪਹਿਲਾਂ ਤਰਨਤਾਰਨ ਸਾਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ੈਤਾਨ ਕਿਹਾ ਸੀਗਾ ਉਹਦਾ ਇੱਕ ਮਾਫੀ ਨਾਮਾ ਵੇਖ ਹਰਸ਼ਾ ਸ਼ੀਨਾ ਪਿੰਡ ਅੰਮ੍ਰਿਤਸਰ ਦੇ ਵਿੱਚ ਉੱਥੇ ਇੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਸੀਗੀ ਰਿਚਾ ਜਿਹਦੇ ਵੱਲੋਂ ਇੱਕ ਬਾਣਾ ਧਾਰੀ ਬੱਚੇ ਨੂੰ ਕੜਾ ਪਾਉਣ ਤੋਂ ਕਕਾਰਕ ਪਾਉਣ ਤੋਂ ਮਨਾ ਕੀਤਾ ਗਿਆ ਜਦੋਂ ਦਾ ਇਤਰਾਜ਼ ਕੀਤਾ ਗਿਆ ਨਾ ਮਾਫੀ ਮੰਗੀ ਇੱਕ ਸਾਨੂੰ ਦੁੱਖ ਹੈ ਕਿ ਜਿਹੜੇ ਇਹਨਾਂ ਦੇ ਮੇਨ ਲਾਈਨ ਚਰਚੀਸ ਇਸ ਵਰਡ ਨੂੰ ਇਹ ਜੋ ਗੰਦ ਖੋਲ ਰਹੇ ਆ ਉਹਦੇ ਬਾਰੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਮੀਟਿੰਗ ਕੀਤੀ ਗਈ ਦੋ ਤਿੰਨ ਵਾਰੀ ਜਿਹੜੇ ਮੇਨ ਲਾਈਨ ਚਰਚੀਸੋਂ ਆਏ ਉਹ ਸਹਿਮਤ ਵੀ ਹੈ ਵੀ ਤੁਸੀਂ ਜੋ ਸਹੀ ਕਹਿ ਰਹੇ ਜੀ ਪਰ ਕੋਈ ਵੀ ਨਾ ਤੇ ਇਹਨਾਂ ਤੇ ਲਗਾਮ ਕੱਸਦਾ ਨਾ ਇਹਨਾਂ ਦੇ ਖਿਲਾਫ ਜਿਹੜਾ ਵਾ ਉਹ ਕੋਈ ਕੰਪਲੇਂਟ ਦਿੰਦਾ ਹਾਂ ਜੀ ਫਿਰ ਵੀ ਤੁਸੀਂ ਮੰਤਤ ਪ੍ਰਸ਼ਾਸਨ ਨੂੰ ਆਪੇ ਜਾਂ ਇਹ ਕਰਦੇ ਆ ਹਾਂਜੀ ਦਿੱਤਾ ਜੀ ਦਿੱਤਾ ਤੁਹਾਨੂੰ ਲੱਗਦਾ ਪ੍ਰਸ਼ਾਸਨ ਭਾਜੀ ਪ੍ਰਸ਼ਾਸਨ ਸੁਣੇ ਨਾ ਸੁਣੇ ਪਰ ਅਸੀਂ ਹੁਣ ਸਿਰ ਤੇ ਪੱਗ ਬੰਨੀ ਹੈ ਕੋ ਘਰ ਆ ਕੇ ਸਾਡੇ ਸਿਰ ਸਿਰ ਦੀ ਗੱਲ ਨੂੰ ਪਾਏ ਪਹੇਗਾ ਤੇ ਅਸੀਂ ਫਿਰ ਲਿਹਾਜ ਥੋੜਾ ਕਰਾਂਗੇ ਕੁਛ ਨਾ ਕੁਛ ਅਸੀਂ ਅੱਗੇ ਚਾਰਾ ਕਰਾਂਗੇ ਤੇ ਜਾਂ ਤਾਂ ਅੰਮ੍ਰਿਤਸਰ ਵੀ ਪ੍ਰੋਗਰਾਮ ਸੀਗਾ ਤੇ ਪ੍ਰਸ਼ਾਸਨ ਨਾਲ ਮੀਟਿੰਗ ਵੀ ਕੀਤੀ ਫਿਰ ਦੇਰ ਦਾ ਫਿਰ ਉਹਨਾਂ ਨੇ ਵਿੱਚ ਜੀ ਸਾਨੂੰ ਜਿਹੜਾ ਇਹਨਾਂ ਦੇ ਜਿਹੜੇ ਅੰਕੁਰ ਨੂਰਲਾ ਮਿਨਿਸਟਰੀ ਆ ਉਹਦੇ ਵੱਲੋਂ ਮਾਫੀਨਾਮਾ ਦਿੱਤਾ ਗਿਆ ਅਸੀਂ ਉੱਥੇ ਵੀ ਕਿਹਾ ਸੀਗਾ ਵੀ ਜਿਹੜਾ ਇਹਨਾਂ ਦਾ ਪੇਜ ਆ ਉਹਦੇ ਵਿੱਚ ਕੁਰਸੀ ਅੱਛਾ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਵੀ ਅਸੀਂ ਕੁਰਸੀੜ ਦੀ ਕਾਲ ਵਾਲਾ ਵਰਡ ਹੀ ਨਹੀਂ ਵਰਤਿਆ ਤੁਸੀਂ ਉਦੋਂ ਕਿਤੇ ਜਾ ਕੇ ਦੇਖਦੇ ਰਤਨ ਸਿੰਘ ਉਹਦੇ ਚ ਕ੍ਰੂਸੇਡ ਵਰਡ ਯੂਜ਼ ਕੀਤਾ ਗਿਆ ਸੀ ਜਦ ਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਉਹ ਵਰਡ ਯੂਜ਼ ਨਹੀਂ ਕੀਤਾ ਦੂਸਰੀ ਚੀਜ਼ ਉਹਦੇ ਵਿੱਚ ਇੱਕ ਇਹ ਹੈ ਕਿ ਇਹਨਾਂ ਨੇ ਕਿਹਾ ਵੀ ਇੱਕ ਪੇਜ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਮ ਤੇ ਪੇਜ ਚੱਲ ਰਿਹਾ ਉਹਦੇ ਚ ਕਹਿੰਦੇ ਜੀ ਉਹ ਸਾਡਾ ਪੇਜ ਨਹੀਂ ਹੈਗਾ ਜੋ ਸਾਨੂੰ ਪ੍ਰਸ਼ਾਸਨ ਨੇ ਦੱਸਿਆ ਸਾਡੀ ਗੱਲਬਾਤ ਦੌਰਾਨ ਹਾਂਜੀ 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 ਭਾਜੀ ਤੁਸੀਂ ਅੰਕੁਰ ਨਰੂਲਾ ਮਿਨਿਸਟਰੀ ਜਿਹੜਾ ਉਹਦਾ ਪੇਜ ਦੇਖੋਗੇ ਉਹਦੇ ਚ ਕ੍ਰੂਸੇਡ ਹਾਂ ਉਹਦੇ ਚ ਜਿਹੜਾ ਵਰਡ ਕ੍ਰੂਸੇਡ ਵਰਤਿਆ ਗਿਆ ਅਗਲਾ ਦੇਖੋ ਜੇ ਜੇ ਦਾ ਪ੍ਰਸ਼ਾਸਨ ਨੂੰ ਕੰਪਲੇਨਟ ਕੀਤੀ ਆ ਜੇ ਪ੍ਰਸ਼ਾਸਨ ਕੁਝ ਕਾਰਵਾਈ ਕਰਦਾ ਬਹੁਤ ਸੋਹਣੀ ਗੱਲ ਆ ਚੜ੍ਹਦੀ ਕਲਾ ਨਹੀਂ ਤੇ ਜਿਸ ਤਰ੍ਹਾਂ ਅਜੇ ਹਿੰਦੂ ਸਿੱਖ ਜਥੇਬੰਦੀਆਂ ਇਕੱਠੀਆਂ ਆਈਆਂ ਅਸੀਂ ਰਲ ਕੇ ਫਿਰ ਆਪਣੇ ਤੌਰ ਤੇ ਧਾਰਮਿਕ ਰੂਪ ਦੇ ਵਿੱਚ ਕੋਈ ਅਗੋਂ ਜੜਾ ਵਾ ਰੂਪ ਰੇਖਾ ਉਹ ਜਿਹੜੀ ਆ ਉਲੀਕਾਂਗੇ ਤੁਹਾਡੇ ਵੱਲੋਂ ਕੀ ਸੰਘਰਸ਼ ਹੋਏਗਾ ਅੱਗੇ ਜੀ ਸੰਘਰਸ਼ ਤਾਂ ਭਾਜੀ ਪਹਿਲਾਂ ਕਹਿਣਾ ਔਖਾ ਦਾ ਇਹ ਤਾਂ ਜਦੋਂ ਮੌਕਾ ਆਏਗਾ ਉਦੋਂ ਪਤਾ ਲੱਗੇਗਾ ਨਾ ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਉਦਾਸੀ ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ ਹਾਂਜੀ ਯੂਐਸ ਤੋਂ ਮੈਂ ਆਇਆ ਤੇ ਇਹ ਲਗਾਤਾਰ 3-4 ਸਾਲ ਹੋ ਗਏ ਨੇ ਇਹ ਜਿਹੜੇ ਪਾਸਟਰਸ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਕ੍ਰੂਸੇਡ ਕਾਲ ਕਰ ਦਿੰਦੇ ਨੇ ਜਿਹਨੂੰ ਅਸੀਂ ਦੂਸਰੇ ਧਰਮਾਂ ਦੇ ਖਿਲਾਫ ਹਥਿਆਰਬੰਦ ਜੰਗ ਦਾ ਨਾਮ ਦਿੰਦੇ ਆ ਕਤਲੋआम ਦਾ ਨਾਮ ਦਿੰਦੇ ਆ ਇਹ ਅੰਕਰ ਨੂਰੁੱਲਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨੇ ਪਿਛਲੇ ਹਫਤੇ ਇਹ ਉਹਨੇ ਇੱਕ ਕਾਲ ਕੀਤਾ ਜਿਹਦੇ ਖਿਲਾਫ ਅਸੀਂ ਅੱਜ ਡੀਸੀ ਸਾਹਿਬ ਨੂੰ ਪਰਚਾ ਮੰਗ ਪੱਤਰ ਦੇ ਕੇ ਆਏ ਆ ਤਾਂ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨੂੰ ਜਿਹੜਾ ਅੰਡਰ ਦ ਐਕਟ ਆਫ ਟੈਰਰਿਜ਼ਮ ਨੂੰ ਬੁੱਕ ਕੀਤਾ ਜਾਵੇ ਇਹ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਇਹ ਜਿਹੜਾ ਇਹ ਵੱਡਾ ਖਤਰਾ ਹੈ ਜੇ ਇਹ ਲੋਕ ਨਹੀਂ ਰੋਕੇਗੇ ਤੇ ਕੱਲ ਨੂੰ ਤਲਵਾਰਾਂ ਉੱਢਣਗੀਆਂ ਬੰਦੂਕਾਂ ਉੱਢਣਗੀਆਂ ਤੇ ਇੱਥੇ ਵਿੱਚ ਉਹ ਹੀ 47 ਵਾਲਾ ਮਾਹੌਲ ਬਣ ਸਕਦਾ ਤੇ ਪਹਿਲਾਂ ਵੀ ਕਈ ਮੰਗ ਪੱਤਰ ਦਿੱਤੇ ਗਏ ਜੀ ਕਿ ਪ੍ਰੋਗਰਾਮ ਨਾ ਹੋਣ ਕਰਕੇ ਵੀ ਪਹਿਲਾਂ ਮੰਗ ਪੱਤਰ ਦਿੱਤੇ ਗਏ ਪਰ ਬਾਅਦ ਚ ਫਿਰ ਕੰਪਰੋਮਾਈਜ਼ ਹੋ ਗਿਆ ਐਦ ਕੀ ਐਦ ਕੀ ਇਹ ਮੇਰਾ ਵਾਦਾ ਹੈ ਇਹ ਕੋਈ ਲੀਡਰ ਦਾ ਵਾਦਾ ਨਹੀਂ ਹੈ ਇਹ ਇੱਕ ਸਿੱਖ ਦਾ ਵਾਦਾ ਹੈ ਕੀ ਹੁਣ ਕੰਪਰੋਮਾਈਜ਼ ਨਹੀਂ ਹੋਏਗਾ ਹੁਣ ਆ ਰਹੀਆਂ ਪੜ ਦੀ ਲੜਾਈ ਹੈ ਇਹਨਾਂ ਨੇ ਮੇਰੇ ਖਿਲਾਫ ਜਨਿੰਦਰ ਗੁਰਦਾਸਪੁਰ ਲੁਧਿਆਣਾ ਅੰਮ੍ਰਿਤਸਰ ਪਰਚੇ ਦਿੱਤੇ ਨੇ ਜਿੱਥੇ ਜਿੱਥੇ ਇਹਨਾਂ ਦਿੱਤੇ ਨੇ ਉੱਥੇ ਉੱਥੇ ਪਰਚੇ ਸੀ ਜਾਣ ਦੇਣ ਜਾ ਰਹੇ ਕਈ ਜਨ ਪਖੰਡੀ ਕੋਈ ਚੱਕਰ ਨਹੀਂ ਮੈਂ ਹੁਸ਼-ਹੁਸ਼ ਕਰਕੇ ਬੱਚੇ ਜਿੰਦੇਗਾ ਤਾਂ ਲੋਕਾਂ ਦੇ ਜਾਂ ਮੈਂ ਕੁੜੀਆਂ ਛੱਡ ਰਿਹਾ ਹਾਂ ਇਹ ਮੈਂ ਮੁਰਦੇ ਜ਼ਿੰਦਾ ਕਰਨ ਦਾ ਮੈਂ ਡਰਾਮਾ ਕਰ ਰਿਹਾ ਹਾਂ ਜਾਂ ਅਜਾ ਸਵਸ਼ਨ ਇਹੋ ਮਿਲਿਆ ਵੀ ਜਿਹੜੀ ਇਹ ਆਪਣੀ ਅੱਜ ਦੀ ਜਿਹੜੀ ਆਪਾਂ ਕੰਪਲੇਨ ਹੈ ਇਹ ਫਾਰਵਰਡ ਕੀਤੀ ਜਾਏਗੀ ਤੇ ਇਹਦੇ ਉੱਤੇ ਅਸੀਂ ਆਰਡੀਏ ਪਾ ਕੇ ਇਹ ਇਹਨੂੰ ਫਾਲੋਅ ਅਪ ਕਰਾਂਗੇ ਕਿ ਕਿੱਥੇ ਤੱਕ ਕੰਮ ਪਹੁੰਚਿਆ ਤੇ ਉੱਤੇ ਪ੍ਰਸ਼ਾਸਨ ਚ ਵੀ ਗੱਲ ਚੱਲ ਰਹੀ ਆ ਅਸੀਂ ਇਹਦੇ ਖਿਲਾਫ ਦਿੱਲੀ ਤੱਕ ਜਾਣ ਦੀ ਸਾਡੀ ਜਿਹੜੀ ਮੋਹਮ ਹੈ ਅਗਲਾ ਪਲਾਨ ਅਗਲਾ ਪਲਾਨ ਇਹ ਹੈ ਕਿ ਹੁਣ ਹਿੰਦੂ ਸਿੱਖ ਇਕਤਾ ਦਾ ਜਿਹੜਾ ਮੁਜ਼ਾਰਾ ਕਰਨਾ ਪੈਣਾ ਹੈ ਜੇ ਕੱਲੇ ਹਿੰਦੂ ਲੜਦੇ ਰੇ ਤਾਂ ਵੀ ਹਾਰਨਗੇ ਕੱਲੇ ਸਿੱਖ ਲੜਦੇ ਰੇ ਤਾਂ ਵੀ ਹਾਰਨਗੇ ਇਹ ਰਲ ਕੇ ਚੱਲਾਂਗੇ ਤੇ ਦਾ ਕੋਈ ਜਿਹੜਾ ਇਹਦਾ ਕੋਈ ਆਊਟਕਮ ਨਿਕਲੇਗਾ ਪ੍ਰਸ਼ਾਸਨ ਤੇ ਨਹੀਂ ਮੈਨੂੰ ਆਪਣੇ ਕਲਗੀਧਰ ਦੇ ਯਕੀਨ ਦੇ ਸ਼ਹੀਦੀ ਫੋਜਾਂ ਦੇ ਯਕੀਨ ਹੈ ਇਹ ਕੰਮ ਕਰਾ ਕੇ ਦੇਣਗੇ ਪ੍ਰਸ਼ਾਸਨ ਦੀ ਮਜਬੂਰੀ ਭੰਜ ਕੇ ਕੰਮ ਕਰਨ ਸਾਡਾ ਇਹ ਤੁਸੀਂ ਵੀ ਇੱਥੇ ਹੋ ਜਿਹਨਾਂ ਨੂੰ ਜਿਵੇਂ ਟਾਰਗੇਟ ਕੀਤਾ ਜਾਂਦਾ ਕਿੰਨਾ ਕੁ ਸਹੀ ਸਮੇਂ ਦੇ ਉਸ ਨੂੰ ਕਿਸ ਤਰ੍ਹਾਂ ਮੈਨੂੰ ਟਾਰਗੇਟ ਕਿਵੇਂ ਇਹ ਟਾਰਗੇਟ ਕੀਤਾ ਜਾਂਦਾ ਹੈ ਇਹ ਟਾਰਗੇਟ ਕੀਤਾ ਜਾਂਦਾ ਹੈ ਨਾ ਇਹ ਇਹ ਪ੍ਰੈਕਟਿਸ ਭਾਰਤ ਚ ਬੰਦ ਹੋਣੀ ਚਾਹੀਦੀ ਹੈ ਐਸਾ ਕੋਈ ਵੀ ਧਰਮ ਜਿਹੜਾ ਸਿਰਫ ਆਪਣੀ ਹੀ ਚੀਜ਼ ਨੂੰ ਵੱਡਾ ਕਹਿੰਦਾ ਉਹਨੂੰ ਭਾਰਤ ਦੀ ਬੰਦ ਹੋ ਜਾਣਾ ਚਾਹੀਦਾ ਇੱਕ ਤੇ ਇਹਨਾਂ ਦਾ ਸਾਨੂੰ ਫਾਇਦਾ ਨਹੀਂ ਹੈ ਨਾ ਇਹ ਟੈਕਸ ਪੇ ਕਰਦੇ ਆ ਨਾ ਹੀ ਇਹਨਾਂ ਦਾ ਬੈਨੀਫਿਟ ਕਿਸੇ ਦੂਸਰੇ ਸਮਾਜ ਨੂੰ ਹੈ ਅਗਰ ਇਹਨਾਂ ਨੇ ਆਪਣੇ ਸਮਾਜ ਨੂੰ ਬੈਨੀਫਿਟ ਦੇਣਾ ਤੇ ਫਿਰ ਚੱਲ ਜਾ ਨਾ ਜਰਮਨ ਇਟਲੀ ਚੱਲ ਜਾਂ ਇੱਥੇ ਕੀ ਕਰਨਾ ਆਏ ਨੇ ਅੱਛਾ ਕ੍ਰੂਸੇਡ ਕਾਲ ਅੰਕਰਨੁਰੂਲਾ ਕਰੇ ਕਤਲੋਗਰਾਂ ਦੀ ਗੱਲ ਉਹ ਕਰੇ ਦੂਸਰੇ ਧਰਮਾਂ ਤੇ تنਕੀਦਾਂ ਉਹ ਕਰੇ ਪਾਖੰਡ ਉਹ ਕਰੇ ਤੇ ਮੈਂ ਅਗਰ ਆਵਾਜ਼ ਚੁੱਕਾ ਤੇ ਮੈਂ ਇਹ ਜਿਹੜੇ ਨਾ ਕਹਿੰਦੇ ਨੇ ਕਿ ਇਹ ਬਾਬਾ ਕਿੱਥੋਂ ਆ ਗਿਆ ਇਹ ਨੂੰ ਬੜਾ ਪੁਰਾਣਾ ਜਾਣਦੇ ਨੇ 14-15 ਗੋਡਣੀਆਂ ਲਵਾਈਆਂ ਨਾ ਦੀਆਂ ਇਹਨਾਂ ਨੂੰ ਮਾਫੀ ਮੰਗਾ ਚੁੱਕਾ ਮੈਂ ਇਹਨਾਂ ਵਾਅਦੇ ਕੀਤੇ ਸੀਗੇ ਕਿ ਦੁਬਾਰਾ ਗਲਤੀ ਨਹੀਂ ਕਰਾਂਗੇ ਇਹਨਾਂ ਨੇ ਆਪਣਾ ਵਾਅਦਾ ਤੋੜਿਆ ਉਹਦਾ ਜਿਹੜਾ ਹੁਣ ਖਮਿਆਜ਼ਾ ਇਹਨਾਂ ਨੂੰ ਬੜਾ ਵੱਡੇ ਲੈਵਲ ਤੇ ਭੁਗਤਣਾ ਪਏਗਾ ਉਹ ਇਹ ਦੁਨੀਆ ਦੇਖੇਗੀ ਅਨੇਜੇ ਇਸ ਦਾ ਮਤਲਬ ਹੀ ਹੋਰ ਆ ਜੀ ਕਿ ਜਦੋਂ ਜਿਹੜੀ ਚਾਲ ਦੇਦੀ ਹੈ ਉਹਦਾ ਮਤਲਬ ਹੀ ਹੋਰ ਹੈ ਹਾਂਜੀ ਆਜੋ ਹਾਂਜੀ ਹੁਣ ਮੈਂ ਕਿਦਾਂ ਨਵੇਂ ਖਾਲਸਾ ਦਾ ਮਤਲਬ ਹੋ ਰਿਹਾ ਮੈਂ ਖਾਲਸਾ ਰਾਜ ਕਹ ਦਿੰਦਾ ਮੈਂ ਮਹਾਰਾ ਰਣਜੀਤ ਸਿੰਘ ਦਾ ਨਾਂ ਕਹ ਦਿੰਦਾ ਕੀ ਇਸ ਪ੍ਰਸ਼ਾਸਨ ਮੈਨੂੰ ਜਾਨ ਦੇਗਾ ਕੀ ਅਮਰਤਪਾਲ ਨੂੰ ਜਾਨ ਦਿੱਤਾ ਤੁਸੀਂ ਪਰਿਭਾਸ਼ਾ ਨਹੀਂ ਚੇਂਜ ਕਰ ਸਕਦੇ ਇਹਨਾਂ ਇਹਨਾਂ ਤੇ ਗੌਰ ਦੀ ਪਰਿਭਾਸ਼ਾ ਵੈਧੂ ਕਰਦੀ ਆ ਲਾਅਰ ਦੀ ਪਰਿਭਾਸ਼ਾ ਕਾਲਪੁਰ ਕਰਦੀ ਆ ਇਹਦੀ ਪਰਿਭਾਸ਼ਾ ਕੋਈ ਵੀ ਕਰ ਦਿੰਗੇ ਕੀ ਇਹ ਜਿਹੜੀ 크루세이드 ਹੈ ਇਹਨੂੰ ਹਿਸਟਰੀ ਚ ਚੇਂਜ ਕੀਤਾ ਜਾ ਸਕਦਾ ਕਿ ਇਹਦੇ ਨਾਲ 30 35 ਲੱਖ ਬੰਦਾ ਜਿਹੜਾ ਮਰਿਆ ਉਹ ਜ਼ਿੰਦਾ ਕੀਤਾ ਜਾ ਸਕਦਾ ਕੀ ਹਿਸਟਰੀ ਰੀਰਾਈਟ ਕੀਤੀ ਜਾ ਸਕਦੀ ਹੈ ਰਿਵਰਸ ਕੀਤੀ ਜਾ ਸਕਦੀ ਹੈ ਜਿਸ ਸਭ ਕੁਝ ਰਿਵਰਸ ਹੋ ਸਕਦਾ ਤੇ ਇਹਦਾ ਮਤਲਬ ਚੇਂਜ ਕਰ ਦੋ ਇਹ ਹੁਣ ਕੱਲ ਦਾ 8 ਘੰਟੇ ਹੋ ਗੋਡੇ ਤੇ ਲਿਆਂਦਾ ਪੈਨੂੰ ਇੱਕ ਹਫਤੇ ਦੇ ਵਿੱਚ ਜਿਹਨੂੰ ਕਹਿੰਦੇ ਬੜਾ ਖਵੀ ਖਾਨ ਹੈ ਗੋਡੇ ਤੇ ਲਿਆਦਾ ਨੂੰ ਮੈਨੂੰ ਇੱਕ ਹਫਤਾ ਇਹਨੂੰ ਹੋਇਆ ਵਾ ਤੁਸੀਂ ਮੇਰਾ ਮਹੀਨਾ ਹੋ ਲੈ ਲੈਂਦੇ ਫਿਰ ਦੇਖੋ ਕਿੱਥੇ ਹੁੰਦਾ ਬੰਦਾ ਹੈ ਭਾਈ ਹਰ ਇੱਕ ਧਰਮ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ ਪਰ ਉਸ ਰੀਤੀ ਰਿਵਾਜਾਂ ਨੂੰ ਮਾਰਾ ਕੈ ਮੈਂ ਇਹੀ ਕਹਿਣਾ ਕਿ ਭਾਰਤ ਵਿੱਚ ਪ੍ਰੈਕਟਿਸ ਬੈਨ ਹੋਣੀ ਚਾਹੀਦੀ ਹੈ ਇੱਥੇ ਸਾਡੇ ਸਾਰੇ ਤਿਉਹਾਰ ਸਾਂਝੇ ਨੇ ਜਿਹੜੇ ਭਾਰਤ ਦੇ ਜਨਮੇ ਧਰਮ ਨੇ ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹਾਂ ਸਾਂਝ ਪਸਾਂਜੀ ਵਾਲਤਾ ਨਾਲ ਚੱਲਦੇ ਹਾਂ ਨਾ ਸਾਡੇ ਲੰਗਰਖਾਨ ਨਾ ਸਾਡੇ ਗੁਰੂ ਘਰਾਂ ਜਾਣ ਉੱਤੋਂ ਸਾਨੂੰ ਸ਼ੈਤਾਨ ਕਹਿਣ ਤੇ ਆਪਣੀ ਹੀ ਕਮਿਊਨਿਟੀ ਵਾਸਤੇ ਸਕੂਲ ਬਣਾਉਣ ਆਪਣੀ ਹੀ ਕਮਿਊਨਿਟੀ ਵਾਸਤੇ ਹਸਪੀਟਲ ਬਣਾਉਣ ਫਿਰ ਫਰਾਡ ਕਰਨ ਪਾਖੰਡ ਕਰਨ ਇਹਨਾਂ ਨੂੰ ਇਹਨੇ ਬੀਬੇ ਪੁੱਤ ਕਿਉਂ ਬਣਾ ਕੇ ਰੱਖਿਆ ਗਿਆ ਇਹਨਾਂ ਤੇ ਕਾਰਵਾਈ ਕਿ ਇਹ ਐਂਟੀ ਨੈਸ਼ਨਲ ਲੋਗ ਨੇ ਇਹ ਗੈਰ ਸੰਵਿਧਾਨਿਕ ਲੋਗ ਨੇ ਇਹਨਾਂ ਉੱਤੇ ਜਿਹੜੀ ਮੁਜਰਮਾਂ ਤੇ ਕਾਰਵਾਈ ਹੁੰਦੀ ਹੈ ਅਤਵਾਦੀਆਂ ਦੇ ਕਾਰਵਾਈ ਹੁੰਦੀ ਉਹਨਾਂ ਤੇ ਹੋਣੀ ਚਾਹੀਦੀ ਹੈ। ਬੰਦੇ ਅਸੀਂ ਧਰਮ ਨਹੀਂ ਬਰਲਦੇ ਆਪਣੀ ਲੋੜ ਮਾਉਂਦੇ ਨੇ ਸਾਰੇ ਆਪਣੇ ਕਹਿੰਦੇ ਆਪਣੀ ਲੋੜ ਨੂੰ ਆਉਂਦੇ ਸਾਡੇ ਸਕੂਲਾਂ ਆਂ ਆਪਾਂ ਨਹੀਂ ਬਦਲਣਾ। ਨਹੀਂ ਡਰਾਵੇ ਦੀ ਗੱਲ ਹੀ ਨਹੀਂ ਹੈ ਪਰ ਜਿਹੜਾ ਡਰਾਮਾ ਆਪਾਂ ਖੰਡ ਚੱਲਦਾ ਪਿਆ ਹੈ। ਉਹਦੇ ਤੇ ਲੋਕ ਪ੍ਰਭਾਵਿਤ ਹੋਰ ਨੇ ਝੂਠ ਤੋਂ ਜਿਹੜੇ ਭੋਲੇ ਭਾਇ ਲੋਜ ਨਾਲ ਕੁਝ ਨਹੀਂ ਪਤਾ ਸਿੱਧਾ ਤੁਸੀਂ ਬਾਈਬਲ ਤੇ ਆਓ ਗਿਆਨ ਦੀ ਗੱਲ ਕਰੋ ਮੈਂ ਦੇਖਣਾ ਕਿਨੇ ਲੋਕੀ ਤੁਹਾਡੇ ਕੋਲ ਆਉਂਦੇ ਨੇ। ਉਹਦੇ ਵਿੱਚ ਰਹੇ ਤੁਸੀਂ ਉੱਥੇ ਵੀ ਇਸ ਤਰ੍ਹਾਂ ਹੀ ਚੱਲਦਾ ਪਿਆ ਨਾ ਜੀ ਨਾ ਸਾਡੇ ਉੱਥੇ ਮੈਂ ਖੁਦ ਚਰਚਾ ਜਨਾ ਮੈਂ ਖੁਦ ਆਰ ਮੇਰੇ ਦੋ ਆਡੀਕਲ ਚੱਲਦੇ ਨੇ ਮੈਂ ਅੱਗੇ ਵੀ ਦੱਸਿਆ ਸੀਗਾ ਕੀ ਦਾ ਦ ਵਰਡ ਆਫ ਹੈਵਨ ਐਂਡ ਦ ਆਰ ਗਾਰਡਨ ਫੀਡਨ ਮੈਂ ਖੁਦ ਪੜਾ ਰਿਹਾ ਬਾਈਬਲ ਇਹਨਾਂ ਨੂੰ ਕਿਹਾ ਸੀਗਾ ਇਹਨਾਂ ਨੂੰ ਕਿਹਾ ਸੀ ਵੀ ਨਹੀਂ ਤੁਸੀਂ ਅੱਗੇ ਆਓਗੇ ਤੇ ਬਾਈਬਲ ਮੈਂ ਪੜਾਵਾਂਗਾ ਬਾਈਬਲ ਹੁੰਦੀ ਕੀ ਆ ਇਹਨਾਂ ਕੋਲ ਬਾਈਬਲ ਨਹੀਂ ਹੈਗੀ ਇਹ ਝੂਠ ਬੋਲਦੇ ਆ ਕਾਫੀ ਢੇਰ ਤੋਂ ਪਹਿਲਾਂ ਤੋਂ ਚੱਲ ਰਹੇ ਪਰ ਹੁਣ ਲੋੜ ਲੋੜ ਇਸ ਕਰਕੇ ਪਈ ਕਿ ਪਹਿਲਾਂ ਕੋਈ ਇੱਕ ਉੱਠਦਾ ਉਹਦੇ ਪਰਚੀ ਕਰਾਉਂਦੇ ਆ ਕੋਈ ਉਹਦੇ ਮਗਰ ਨਹੀਂ ਆਂਦਾ ਉਹ ਬਹਿ ਜਾਂਦਾ ਦੂਸਰਾ ਉੱਠਦਾ ਕੋਈ ਆਵਾਜ਼ ਚੁੱਕਦਾ ਕੋਈ ਉਹਦੇ ਮਗਰ ਨਹੀਂ ਆ ਇਹ ਉਹ ਚਾਰਪ ਘਰੇ ਬਹਿ ਜਾਂਦਾ ਹੁਣ ਮੈਂ ਖੁਦ ਆ ਗਿਆ ਵੀ ਹੁਣ ਜਿੰਨੇ ਤੁਸੀਂ ਪਰਚੇ ਜਿੰਨਾ ਤੁਸੀਂ ਜ਼ੋਰ ਲਾਣਾ ਲੱਗ ਦੇਖ ਲੋ ਉਹ ਵੀ ਤਾਂ ਬਿਆਨ ਬਾਈਆਂ ਦੇ ਉਲਟ ਜਿਹੜੇ ਨੇ ਮੈਮੋਰੰਡਮ ਦੇ ਰਹੇ ਨੇ ਕਿ ਪਰਚਾ ਮਾਇਆ ਉਹ ਉਹ ਬੰਦ ਪੱਤਰ ਵੀ ਦਿੱਤਾ ਉਹਨਾਂ ਨੇ ਉਹ ਉਹ ਜਿੰਨੇ ਪਰਚੇ ਨੇ ਸਾਰੇ ਝੂਠੇ ਨੇ ਉਹ ਚ ਇੱਕ ਵੀ ਸਹੀ ਸਾਬਤ ਨਹੀਂ ਹੋਣਾ ਨਾ ਤੇ ਮੈਂ ਮذਬੀ ਚਵਾਰਾ ਨੂੰ ਕੋਈ ਸ਼ੱਕਿਆ ਨਾ ਮੈਂ ਇਹਨਾਂ ਨਾ ਤੇ ਮੈਂ ਬਾਈਬਲ ਨੂੰ ਕੋਈ ਛਾਕਿਆ ਨਾ ਜੀਸਸ ਨੂੰ ਕੋਈ ਸ਼ੱਕਿਆ ਮੈਂ ਇੱਕ ਪਖੰਡੀ ਨੂੰ ਕੋਈ ਛਾਕਿਆ ਨਾ ਪਰ ਜਿਹੜੇ ਪਰਚੇ ਮੈਂ ਕਰਾਵਾਂਗਾ ਨਾ ਇਹਨਾਂ ਤੇ ਉਹ ਸੱਚੇ ਹੋਣਗੇ ਉਹਨਾਂ ਨੂੰ ਕੋਰਟ 'ਚ ਸਾਬਤ ਕਰਨਾ ਪੈਣਾ ਵੀ ਸੀ ਕੰਮ ਨਹੀਂ ਕੀਤੇ ਸਾਰੇ ਸਬੂਤ ਸਾਡੇ ਕੋਲ ਪਏ ਨੇ ਯੂਨਾਈਟਿਡ ਸਿੱਖ ਫੈ ਤੇ ਇਹ ਬڑے ਵੱਡੇ ਲੈਵਲ ਤੇ ਕੰਮ ਹੋਣ ਜਾ ਰਿਹਾ ਹੈ ਮੈਂ ਤਾਂ ਖੁਦ ਬਾਹਰੋਂ ਐ ਫੰਡਿੰਗ ਮੈਨੂੰ ਬਾਹਰੋਂ ਕਿ ਆਣੀ ਹੈ